ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਇਹ ਜਿਹੜੀ ਫਸਲ ਆ ਜੀ, ਇਹਦਾ ਨਾਂ ਰਾਗੀ ਆ। ਮੂਲ ਅਨਾਜਾਂ ਦੇ ਵਿੱਚ ਰਾਗੀ ਦਾ ਨਾਂ ਕਾਫੀ ਜ਼ਿਆਦਾ, ਕਿਉਂਕਿ ਇਹ ਜਿਹੜੀ ਫਸਲ ਆ ਇਹ ਆਮ ਚੱਕੀ ਤੋਂ ਆਪਾਂ ਇਹਦਾ ਆਟਾ ਪਿਹਾ ਸਕਦੇ ਹਾਂ, ਤਾਂ ਕਰਕੇ ਦੂਈਆਂ ਫਸਲਾਂ ਦੇ ਛਿਲਕੇ ਉਤਾਰਨ ਦੀ ਸਮੱਸਿਆ ਆ ਜਾਂਦੀ, ਫਿਰ ਕਿਸਾਨ ਕਈ ਵਾਰੀ ਇਹਨੂੰ ਬੀਜਦਾ ਨਹੀਂ। ਪਰ ਇੱਕ ਇਹ ਘੱਟ ਪਾਣੀ ਦੀ ਫਸਲ ਆ। ਤੇ ਜਿਹੜੇ ਆਹ ਟੂਲ ਆ ਆਪਣਾ ਜੀ, ਇਹ ਸਿਆੜਾਂ ਦੇ ਵਿੱਚ ਉੱਚੀ ਫਸਲ ਦੇ ਜੀ, ਉਹ ਸਿਆੜ 'ਚ ਆਪਾਂ ਖੜ੍ਹ ਕੇ ਕੰਮ ਨਾ ਕਰ ਸਕਦੇ ਹੋਈਏ ਤਾਂ ਇਹ ਟੂਲ ਆ ਜਿਹੜਾ, ਇਹ ਦਾਤਰੇ ਨੂੰ ਵੱਢ ਕੇ ਛੋਟਾ ਕੀਤਾ ਗਿਆ। ਇਹ ਤੁਸੀਂ ਦੂਈ ਸਾਈਡ ਤੋਂ ਵੱਡੇ ਘਾਹ ਨੂੰ ਸਾਫ਼ ਕਰ ਸਕਦੇ ਹੋ। ਮਤਲਬ ਤੁਹਾਡੇ ਕੋਲ ਵੱਖਰੇ ਟੂਲ ਹੋਣ, ਤੁਹਾਨੂੰ ਦਮ ਲੈਣ ਦੇ ਲਈ ਟੂਲ ਇਹ ਬਦਲਿਆ ਜਾਵੇ, ਨਾ ਕਿ ਕੰਮ ਬੰਦ ਕੀਤਾ ਜਾਵੇ। ਸੋ ਇਸ ਤਰ੍ਹਾਂ ਆਪਾਂ ਇਹਦੇ ਨਾਲ ਪਹਿਲਾਂ ਵੀ ਜੇ ਤਰਫਾਲੀ ਫੇਰੀ ਹੋਈ ਆ ਤੇ ਇਸ ਤਰ੍ਹਾਂ ਜਿਹੜਾ ਮਾੜਾ ਮੋਟਾ ਖੱਬਲ ਉੱਗੂ ਆਪਾਂ ਉਹਦੀ ਆ ਸਫਾਈ ਕਰ ਲਾਂ, ਕਿਉਂਕਿ ਇਹ ਦਾਤਰਾ ਜਿਹੜਾ ਦਾਤ ਹੁੰਦਾ ਤਿੱਖਾ ਬਹੁਤ ਹੁੰਦਾ। ਸੋ ਉਸ ਤਰ੍ਹਾਂ ਇਹਦੀ ਆਪਾਂ ਵੱਖਰੇ ਜਿਹੇ ਢੰਗ ਨਾਲ ਸਫਾਈ ਕਰ ਲਾਂ, ਕਿਉਂਕਿ ਜਦੋਂ ਤੁਸੀਂ ਦੂਰੋਂ ਕੰਮ ਕਰਦੇ ਆ ਤਾਂ ਉਹ ਚੰਗੀ ਤਰ੍ਹਾਂ ਥੱਲੇ ਨਿਗਾਹ ਰਹਿੰਦੀ ਹੈ। ਸੋ ਇਸ ਤਰ੍ਹਾਂ ਆਪਾਂ ਇਹਦੀ ਗੜਾਈ ਕਰ ਰਹੇ ਹਾਂ, ਬਾਕੀ ਅਲੱਗ-ਅਲੱਗ ਟੂਲ ਨੇ। ਸੋ ਆਪਾਂ ਗੱਲ ਰਾਗੀ ਦੀ ਕਰਦੇ ਹਾਂ। ਕਿਸਾਨ ਵੀਰੋ, ਜਿਹੜੀ ਇਹ ਫਸਲ ਹੈ ਰਾਗੀ, ਇਹ ਮਤਲਬ ਆਪਾਂ ਨੇ ਜਦੋਂ ਬੀਜੀ ਆ ਤਾਂ ਮੀਂਹ ਪਿਆ ਤੇ ਕੋਈ ਖਾਸ ਵਹਾਈ ਨਹੀਂ ਕੀਤੀ, ਆਮ ਜਿਵੇਂ ਤਰਫਾਲੀ ਮਾੜੀ ਮੋਟੀ ਫੇਰ ਕੇ ਉਹਦੇ ਨਾਲ ਇਹਦੀ ਬਿਜਾਈ ਕਰ ਲਈ ਸੀ। ਪਰ ਜਿਹੜੀ ਖਾਸ ਗੱਲ ਹੈ ਵੀ ਉਹ ਇਹ ਮੀਂਹ ਪੈਣ ਤੋਂ ਬਾਅਦ ਡੱਕਾ ਜਿਹਾ ਲਿਆ ਇੱਕ, ਮੈਂ ਉਹਦੇ ਨਾਲ ਗਲੀਆਂ ਕੱਢਤੀਆਂ, ਗਲੀਆਂ 'ਚ ਪਨੀਰੀ ਲਾਤੀ ਤੇ ਜੜ ਗਈ। ਤੇ ਹੁਣ ਆਪਾਂ ਇਹਦੀ ਗੜਾਈ ਕੀਤੀ ਆ, ਹਾਲੇ ਚੰਗੀ ਤਰ੍ਹਾਂ ਕਲੀਅਰ ਨਹੀਂ ਹੋਈ, ਫਿਰ ਆਪਾਂ ਕੱਖ ਇਹਦਾ ਬਿਲਕੁਲ ਸਾਫ਼ ਕਰ ਦੇਣਾ। ਤੇ ਮਤਲਬ ਪੰਜਾਬ ਦੀ ਇੱਕ ਪੁਰਾਣੀ ਫਸਲ ਹੈ, ਪੁਰਾਣਾ ਨਾਂ ਇਹਦਾ ਮੱਢ ਵਾਲਾ, ਫਾਈਬਰ ਜ਼ਿਆਦਾ, ਹੋਰ ਬਹੁਤ ਸਾਰੇ ਖੁਰਾਕੀ ਤੱਤ ਨੇ। ਤੇ ਜਿਵੇਂ ਆਪਾਂ ਅਲਕਲਾਈਨ ਐਸਿਡਿਕ ਭੋਜਨ ਦੀ ਗੱਲ ਕਰਦੇ ਹਾਂ, ਸੋ ਉਸ ਤਰ੍ਹਾਂ ਇਹ ਅਲਕਲਾਈਨ ਭੋਜਨ ਦੇ ਵਿੱਚ ਆਉਂਦਾ ਤੇ ਬਿਮਾਰੀਆਂ ਦੇ ਵਿੱਚ ਆਪਣੇ ਸਰੀਰ ਨੂੰ ਮਜ਼ਬੂਤ ਕਰਦਾ, ਕਿਉਂਕਿ ਜਿਹੜੇ ਤੇਜ਼ਾਬੀ ਭੋਜਨ ਨੇ ਆਪਾਂ ਨੂੰ ਬਹੁਤ ਜ਼ਿਆਦਾ ਬਿਮਾਰ ਬਣਾਉਂਦੇ ਨੇ ਤੇ ਜਿਹੜੇ ਦੇਸੀ ਅਲਕਲਾਈਨ ਨੇ ਇਹ ਆਪਣੀ ਸਿਹਤ ਲਈ ਜ਼ਰੂਰੀ ਨੇ, ਕਿਉਂਕਿ ਆਪਣਾ ਸਰੀਰ ਆ ਜਿਹੜਾ ਅਲਕਲਾਈਨ ਭੋਜਨ ਨੂੰ ਖਾਣਾ ਜ਼ਿਆਦਾ ਪਸੰਦ ਕਰਦਾ ਤੇ ਸਿਹਤ ਬਣਿਆ ਰਹਿੰਦਾ। ਸੋ ਜਿਹੜੀ ਇਹ ਫਸਲ ਹੈ, ਇੱਕ ਤਾਂ ਇਹ ਸੋਕਾ ਝੱਲ ਸਕਦੀ ਹੈ ਬਹੁਤ ਜ਼ਿਆਦਾ। ਤੇ ਸਾਨੂੰ ਆਪਣੇ ਨਾਗਪੁਰ ਛੱਤੀਸਗੜ੍ਹ ਦੇ ਕਿਸਾਨਾਂ ਨਾਲ ਗੱਲਬਾਤ ਹੋਈ, ਉਹ ਜ਼ਿਆਦਾ ਲਾਉਂਦੇ ਨੇ ਤੇ ਉਹਨਾਂ ਨੇ ਦੱਸਿਆ ਸੀ, ਕਹਿੰਦੇ ਜਦੋਂ ਇਹਦਾ ਬੂਟਾ ਪੂਰਾ ਮਜ਼ਬੂਤ ਹੋ ਜਾਂਦਾ, ਮਤਲਬ ਉਹਦੀ ਜੜ ਪ੍ਰਣਾਲੀ ਇੰਨੀ ਮਜ਼ਬੂਤ ਹੈ ਵੀ ਜਿਹੜਾ ਹਾਥੀ ਹੈ ਉਹ ਸੁੰਡ ਨਾਲ ਬੂਟੇ ਨੂੰ ਨਹੀਂ ਪੱਟ ਸਕਦਾ, ਮਤਲਬ ਬੂਟਾ ਇੰਨਾ ਹੇਠੋਂ ਮਜ਼ਬੂਤ ਜੜ ਹੋ ਜਾਂਦੀ ਹੈ, ਮਤਲਬ ਉਹਦੇ ਸਲਿੱਪ ਮਾਰੀ ਜਾਂਦਾ ਕਿਉਂਕਿ ਦੂਲਟ ਤਿਲਕਣਾ ਜਿਹਾ ਹੁੰਦਾ। ਤੇ ਪਰ ਇਹ ਬੂਟਾ ਜੇ ਜੜ੍ਹਾਂ ਮਜ਼ਬੂਤ ਨੇ ਤਾਂ ਖੁਰਾਕੀ ਤੱਤ ਵੱਧ ਲਊਗਾ ਜ਼ਮੀਨ ਚੋਂ ਤੇ ਜਦੋਂ ਇਹ ਖੁਰਾਕੀ ਤੱਤ ਵੱਧ ਲਊ ਤਾਂ ਬੀਜ ਵਿੱਚ ਵੀ ਖੁਰਾਕੀ ਤੱਤ ਜਿਹੜਾ ਇਹਦਾ ਭੋਜਨ ਉਹ 'ਚ ਵੱਧ ਆਉਣਗੇ, ਪਰ ਜ਼ਮੀਨ ਕਮਜ਼ੋਰ ਹੋ ਜਾਂਦੀ ਕਿ ਆਪਣੀਆਂ ਜ਼ਮੀਨਾਂ ਕਮਜ਼ੋਰ ਹੋਈਆਂ ਪਈਆਂ ਨੇ। ਪਰ ਇਹ ਰਾਗੀ ਦੀ ਫਸਲ ਇੱਕ ਵਾਰੀ ਜਿੱਥੇ ਆਪਾਂ ਲੈ ਲਈ, ਅਗਲੇ ਸਾਲ ਉੱਥੇ ਰਾਗੀ ਦੀ ਫਸਲ ਨਾ ਲਈ ਜਾਵੇ, ਹੋਰ ਜਗ੍ਹਾ ਬਦਲ ਲਈ ਜਾਵੇ। ਪਰ ਆਪਣੇ ਭੋਜਨ ਦਾ ਹਿੱਸਾ ਇਹ ਪੁਰਾਣੇ ਅਨਾਜਾਂ ਦਾ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਆਪਣੀਆਂ ਹੱਡੀਆਂ ਵੀ ਕਮਜ਼ੋਰ ਹੋ ਰਹੀਆਂ ਨੇ ਤੇ ਜਿਹੜਾ ਆਪਣਾ ਸਰੀਰ ਆ ਉਹ ਦਿਨ ਪ੍ਰਤੀ ਦਿਨ ਕਮਜ਼ੋਰ ਹੋ ਰਿਹਾ। ਸੋ ਇਹ ਫਸਲਾਂ ਘੱਟ ਪਾਣੀ ਵਾਲੀਆਂ ਨੇ ਤੇ ਇਹਨਾਂ ਦਾ ਜਿਹੜਾ ਇੱਕ ਆਪਣੇ ਬੂਟਾ, ਹੁਣ ਤਾਂ ਇਹਨਾਂ ਦੀਆਂ ਜੋ ਬਰਾਂਚਾਂ ਨੇ ਉਹ ਘੱਟ ਨਿਕਲ ਰਹੀਆਂ ਨੇ। ਮਤਲਬ ਜਿਉਂ-ਜਿਉਂ ਇਹਨੇ ਵੱਡਾ ਹੋਈ ਜਾਣਾ ਤਾਂ ਇਹਦੀਆਂ ਬਰਾਂਚਾਂ ਦੀ ਗਿਣਤੀ ਵਧੀ ਜਾਣੀ ਆ। ਹੁਣ ਤਕਰੀਬਨ ਇਹ ਤਿੰਨ ਕੁ ਆ, ਮਤਲਬ ਜਦੋਂ ਇਹਨੇ ਪੂਰਾ ਕੱਦ ਕਾਠ ਕਰਨਾ ਤਾਂ ਇਹਦੇ ਇੱਕ ਬੂਟੇ ਦੀ ਮਤਲਬ ਜੋ ਟਾਹਣੀਆਂ ਗਿਣੀਏ ਤਾਂ ਉਹ ਮਤਲਬ 40, 50 ਤੋਂ ਲੈ ਕੇ 80 ਤੱਕ ਵੀ ਚਲੇ ਜਾਂਦੀਆਂ ਨੇ। ਇਸ ਤਰ੍ਹਾਂ ਇਹ ਵੱਧਦਾ ਰਹਿੰਦਾ। ਤੇ ਆਹ ਦੇਖੋ, ਇਹ ਬੂਟੇ ਦਾ ਜੋ ਡਿਜ਼ਾਈਨ ਆ ਉਹ ਇਸ ਤਰ੍ਹਾਂ ਦਾ, ਮਤਲਬ ਇੱਕ ਸਾਈਡ ਨੂੰ ਇਹ ਕੱਢਦਾ ਸਾਈਡਾਂ ਤੇ ਨੂੰ। ਆਹ ਦੇਖੋ, ਇਹ ਨਹੀਂ ਹੈਗਾ ਵੀ ਆਪਣੇ ਦੂਜੀਆਂ ਫਸਲਾਂ ਵਾਂਗ ਕੋਈ ਪੱਤਾ ਕਿਸੇ ਸਾਈਡ ਨੂੰ, ਕੋਈ ਕਿਸੇ ਸਾਈਡ ਨੂੰ। ਤੇ ਇਸ ਤਰ੍ਹਾਂ ਇਹ ਮਤਲਬ ਹੁਣ ਜਿਹੜਾ ਇਹਦੇ ਪੱਤੇ ਨੇ ਉਹ ਵੀ ਤੁਸੀਂ ਦੇਖੋ ਪੂਰੀ ਹਰਿਆਲੀ 'ਚ ਨੇ ਤੇ ਧਰਤੀ ਵਿੱਚ ਨਦੀਨ ਵੀ ਆ ਹਲੇ, ਪਰ ਫਿਰ ਵੀ ਇਹ ਦੋ ਕੁ ਦਿਨ ਪਹਿਲਾਂ ਹੀ ਤਰਫਾਲੀ ਫੇਰ ਕੇ ਨਦੀਨ ਸਾਫ਼ ਕੀਤਾ। ਪਰ ਇਹਨੂੰ ਨਦੀਨਾਂ ਦਾ ਕੋਈ ਜ਼ਿਆਦਾ ਖਤਰਾ ਜਿਹਾ ਨਹੀਂ ਰਹਿੰਦਾ, ਕੋਈ ਫਸਲ ਇਹ ਪੰਜਾਬ ਦੀ ਵਿਰਾਸਤੀ ਫਸਲ ਹੈ। ਜਿਹੜੀ ਉਸ ਮਿੱਟੀ ਦੀ ਫਸਲ ਹੁੰਦੀ ਆ, ਉਸ ਏਰੀਏ ਦੀ ਫਸਲ ਹੁੰਦੀ ਆ, ਉਹ ਨਦੀਨਾਂ ਵਾਂਗ ਹੋ ਜਾਂਦੀ ਆ, ਉਹਨੂੰ ਕੋਈ ਪਰਵਾਹ ਨਹੀਂ ਹੁੰਦੀ। ਸੋ ਇਸ ਤਰ੍ਹਾਂ ਇਹ ਜਿਹੜੀ ਰਾਗੀ ਦੀ ਫਸਲ ਆ ਆਪਣੀ, ਇਹ ਉਰੇ ਬੀਜੀ ਗਈ ਆ ਤੇ ਘੱਟ ਤੋਂ ਘੱਟ ਪਾਣੀ ਨਾਲ ਹੋ ਜਾਣੀ ਆ। ਤੇ ਖਾਸ ਗੱਲ ਆ ਵੀ ਸਾਂਭ ਸੰਭਾਲ ਜਾਂ ਇਹਨੂੰ ਕੋਈ ਬਿਮਾਰੀ ਬਮੂਰੀ ਐਸਾ ਤਾਂ ਕੋਈ ਚੱਕਰ ਹੈ ਹੀ ਨਹੀਂ ਗਾ। ਕੋਈ ਜੇ ਕਿਸੇ ਫਸਲ ਨੂੰ ਬਿਮਾਰੀ ਨਹੀਂ ਪੈਂਦੀ, ਪਾਣੀ ਦੀ ਘਾਟ ਝੱਲ ਸਕਦਾ, ਗਡਾਈ ਨਾਲੇ ਹੋ ਜਾਂਦੀ ਹੈ ਤੇ ਤੁਹਾਡੀ ਸਿਹਤ ਲਈ ਵਧੀਆ, ਤਾਂ ਆਪਾਂ ਨੂੰ ਇਹ ਮੂਲ ਅਨਾਜਾਂ ਦੇ ਵਿੱਚੋਂ ਮੇਰੇ ਹਿਸਾਬ ਨਾਲ ਸਭ ਤੋਂ ਸੌਖਾ ਅਨਾਜ ਹੋਣੇ ਵਾਲਾ। ਤੇ ਕਿਉਂਕਿ ਇਹਦੀ ਚੱਕੀ ਤੇ ਆਪਾਂ ਆਮ ਚੱਕੀ ਨੋਰਮਲ ਜਿਹੜੀ ਘੱਟ ਚੱਕਰ ਵਾਲੀ ਹੋਵੇ ਤੇ ਇਹਦਾ ਆਟਾ ਬਣਾ ਲੈਂਦੇ ਹਾਂ। ਤੇ ਜਿਹੜੀ ਇਹਦੀ ਰੋਟੀ ਆ ਲਾਲ ਰੰਗ ਦੀ ਹੁੰਦੀ ਆ, ਮਤਲਬ ਲਾਲੀ ਦੀ ਹੁੰਦੀ ਆ, ਕਾਲਸ ਜਿਹੀ ਬਣ ਜਾਂਦੀ ਆ। ਜੇ ਆਪਾਂ ਦੇਸੀ ਘਿਓ ਨਾਲ ਖਾਈਏ ਤਾਂ ਆਪਣੀ ਸਿਹਤ ਲਈ ਬੜੀ ਲਾਹੇਵੰਦ ਆ। ਸੋ ਉਹ ਅਨਾਜ ਜਿਹੜੇ ਘੱਟ ਖਰਚੇ ਨਾਲ ਤੇ ਘੱਟ ਮਿਹਨਤ ਨਾਲ ਹੋ ਜਾਂਦੇ ਨੇ। ਸੋ ਇਹ ਆਪਣੀ ਰਾਗੀ ਦੀ ਫਸਲ ਹੈ ਤੇ ਇਹ ਫਸਲਾਂ ਆਪਣਾ ਪਾਣੀ ਵੀ ਬਚਾ ਸਕਦੀਆਂ ਨੇ, ਸਿਹਤ ਵੀ ਬਚਾ ਸਕਦੀਆਂ ਨੇ ਤੇ ਆਪਾਂ ਨੂੰ ਖਰਚੇ ਜਿਹੜੇ ਬਿਮਾਰੀਆਂ ਦੇ ਫਸਲਾਂ ਨੂੰ ਲੱਗਦੇ ਨੇ ਉਹ ਵੀ ਘੱਟ ਲੱਗਦੀ ਹੈ ਉਹਨੂੰ ਬਿਮਾਰੀ। ਜਿਹੜਾ ਇਹਦਾ ਭੋਜਨ ਖਾਊ ਉਹਨੂੰ ਵੀ ਬਿਮਾਰੀ ਨਹੀਂ ਲੱਗਣੀ। ਸੋ ਚਾਰੇ ਪਾਸੇ ਦਾ ਲਾਭ ਹੀ ਲਾਭ ਹੈ। ਤੇ ਹੁਣ ਜਿਵੇਂ ਇਹ ਰਾਗੀ ਦੀ ਫਸਲ ਹੈ, ਆਹ ਦੇਖੋ ਨਦੀਨ ਵੀ ਆ, ਸਾਰਾ ਕੁਝ ਆ, ਫਿਰ ਵੀ ਇਹਨੇ ਕੋਈ ਪਰਵਾਹ ਨਹੀਂ ਮੰਨੀ। ਸੋ ਇਹੋ ਜਿਹੀਆਂ ਫਸਲਾਂ ਆਪਣੀ ਖੇਤੀ 'ਚ ਜ਼ਰੂਰ ਸ਼ਾਮਲ ਕੀਤੀਆਂ ਜਾਣ, ਪਰ ਇਹ ਗੱਲ ਦਾ ਵੀ ਧਿਆਨ ਰੱਖਿਆ ਜਾਵੇ ਕਿ ਇਹ ਫਸਲ ਧਰਤੀ 'ਚੋਂ ਜ਼ਿਆਦਾ ਤਾਕਤ ਖਿੱਚਣ ਦੀ ਤਾਕਤ ਰੱਖਦੀ ਹੈ। ਕਿਉਂ ਦੇਖੋ ਹੁਣ ਤੁਸੀਂ, ਆਹ ਨਦੀਨ ਪੂਰਾ ਮੱਲਿਆ ਹੋਇਆ ਸੀਗਾ ਇਸ ਏਰੀਏ 'ਚ, ਪਹਿਲਾਂ ਦੂਜੀ ਤਰਫ ਨੂੰ ਸਾਫ਼ ਕੀਤਾ। ਆਹ ਦੇਖੋ, ਇਹ ਮਤਲਬ ਇਹ ਤੋਂ ਉੱਚਾ ਸੀਗਾ ਤੇ ਹੁਣ ਆਪਾਂ ਇਹਦੀ ਸਫਾਈ ਕਰ ਦੇਣੀ ਹੈ। ਇਹ ਤੋਂ ਬਾਅਦ ਸਫਾਈ ਹੋਣ ਤੋਂ ਬਾਅਦ ਇਹ ਰਾਗੀ ਦੇ ਬੂਟੇ ਨੇ ਪੂਰਾ ਮੱਲ ਜਾਣਾ। ਮਤਲਬ ਇਹਨੂੰ ਨਾ ਤਾਂ ਤੁਸੀਂ ਪੱਤਿਆਂ ਤੋਂ ਦੇਖੋ ਕੋਈ ਬਿਮਾਰੀ। ਜੇ ਆਪਾਂ ਬਾਹਰ ਦੇਖ ਹਰੀ ਕ੍ਰਾਂਤੀ ਵਾਲੇ ਝੋਨੇ ਵੱਲ ਨਿਗਾਹ ਮਾਰਦੇ ਹਾਂ ਤਾਂ ਉਹਦੇ ਵਿੱਚ ਅੱਧਿਆਂ ਨਾਲੋਂ ਵੱਧ ਪੱਤੇ ਸੁੱਕ ਜਾਂਦੇ ਨੇ, ਕਿਉਂਕਿ ਉਹਨੂੰ ਜ਼ਿਆਦਾ ਸਾਂਭ ਸੰਭਾਲ ਦੀ ਲੋੜ ਪੈਂਦੀ ਆ। ਆਹ ਦੇਖੋ, ਇਹ ਹਰੀ ਕ੍ਰਾਂਤੀ ਦੇ ਵਿੱਚ ਰੋਜ਼ ਕਿਸਾਨ ਨੂੰ ਕੁਝ ਨਾ ਕੁਝ ਕਰਨਾ ਪੈਂਦਾ, ਪਰ ਇਹ ਫਸਲ ਆ ਜਾਣੀ ਉਤਪਾਦਨ ਇਕੱਠਾ ਦੇ ਦਿੰਦੀ ਆ ਤੇ ਇੱਕ ਦਿਨ ਕੰਮ ਮੁੱਕ ਜਾਣਾ। ਪਰ ਰਾਗੀ ਦੀ ਜਿਹੜੀ ਫਸਲ ਆ ਕਿਸਾਨ ਵੀਰੋ, ਇਹ ਜਦੋਂ ਕੱਟਣੀ ਆ ਤਾਂ ਆਮ ਖੇਤੀ 'ਚ ਚਾਰ ਪੰਜ ਵਾਰੀ ਇਹਦੇ ਫੁੱਲ ਜਿਹੇ ਵੱਢੇ ਜਾਂਦੇ ਨੇ, ਪਰ ਆਪਣੇ ਜ਼ਿਆਦਾ ਸਾਂਭ ਸੰਭਾਲ ਹੋ ਜਾਂਦੀ ਹੈ। ਕਈ ਵਾਰੀ ਜ਼ਿਆਦਾ ਮੱਲ ਜਾਵੇ ਤਾਂ ਆਪਾਂ ਤਾਂ ਮਹੀਨਾ ਮਹੀਨਾ ਤੱਕ ਫੁੱਲ ਵੱਢੀ ਜਾਂਦੇ, ਜਿਹੜੇ ਇਹਦਾ ਅਨਾਜ ਹੁੰਦਾ ਜਿਵੇਂ ਆਪਣੇ ਉਂਗਲੀਆਂ ਦਾ ਉਸ ਤਰ੍ਹਾਂ ਡਿਜ਼ਾਈਨ ਹੁੰਦਾ ਤੇ ਕਾਫੀ ਜਾਣੀ ਮਿਹਨਤ ਵਾਲਾ ਕੰਮ ਆ, ਪਰ ਗੁਣਕਾਰੀ ਆ। ਸੋ ਇਹ ਫਸਲਾਂ ਸਾਡੀਆਂ ਵਿਰਾਸਤੀ ਫਸਲਾਂ ਨੇ, ਇਹਨੂੰ ਸਮਝੀਏ, ਇਹਨਾਂ ਨਾਲ ਜੁੜੀਏ। ਸੋ ਇਹ ਕੁਦਰਤੀ ਖੇਤੀ ਵਿੱਚ ਆਰਾਮ ਨਾਲ ਹੋ ਜਾਂਦੇ ਨੇ। ਸੋ ਆਪਣੇ ਵਾਤਾਵਰਨ ਨੂੰ ਸਮਝਦੇ ਹੋਏ, ਉਹਨੂੰ ਬਚਾਉਂਦੇ ਹੋਏ ਆਪਣੀ ਸਿਹਤ ਨੂੰ ਮਜ਼ਬੂਤ ਬਣਾਈਏ ਤੇ ਵਾਤਾਵਰਨ ਨੂੰ ਬਚਾਈਏ। ਸੋ ਕੁਦਰਤੀ ਖੇਤੀ ਵਿੱਚ ਬਹੁਤ ਕੁਝ ਵੱਖਰਾ ਹੋ ਸਕਦਾ ਤੇ ਆਪਣੀ ਸਿਹਤ ਵਧੀਆ ਬਣ ਸਕਦੀ ਆ। ਤੇ ਇਹਦੇ ਨਾਲ ਨਾਲ ਆਪਾਂ ਰਾਗੀ ਦੀ ਫਸਲ ਲਾਵਾਂਗੇ, ਕੇਲਿਆਂ ਦੀ ਫਸਲ ਚੱਲਦੀ ਰਹੂ ਤੇ ਖਰਚਾ ਘੱਟ ਹੋਊ ਤੇ ਆਮਦਨ ਪੂਰੀ ਹੋ ਜੂ। ਸੋ ਇਸ ਤਰ੍ਹਾਂ ਦੀ ਖੇਤੀ ਨਾਲ ਜੁੜੀਏ, ਇਹਨੂੰ ਸਮਝੀਏ, ਸੰਭਾਲੀਏ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।